ਇਹਨਾਂ ਦਾ ਹੀ ਐਮਐਲਏ ਕਹੀ ਜਾਂਦਾ ਕੁੰਵਰ ਵਿਜੇ ਪ੍ਰਤਾਪ ਕਿ ਅੰਮ੍ਰਿਤਸਰ ਸਾਹਿਬ 'ਚ ਜਿੰਨਾ ਨਸ਼ਾ ਵਿਕਦਾ ਰਾਘਵ ਚੱਢੇ ਦਾ। ਜੇ ਤੁਸੀਂ ਸਾਡਾ ਖੰਡਾ ਮਰਵਾਇਆ ਲੰਡਨ 'ਚ, ਤੁਸੀਂ ਭਾਈ ਨਿੱਝਰ ਮਰਵਾਇਆ ਕੈਨੇਡਾ 'ਚ, ਤੁਸੀਂ ਭਾਈ ਦੀਪ ਸਿੱਧੂ ਨੂੰ ਮਰਵਾਇਆ ਹੈ।
ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਅ, ਜਿਹੜਾ ਸੀਐਮ ਭਗਵੰਤ ਮਾਨ ਆ, ਉਹ ਵੀ ਉਹਨਾਂ ਦੇ ਨਾਲ ਰਲਿਆ ਹੋਇਆ? ਉਹ ਤਾਂ ਕਹਿੰਦਾ ਕਿ ਮੈਂ ਹੈ ਹੀ ਪੰਜਾਬ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਪੁੱਤ ਹਾਂ। ਕਹਿੰਦਾ ਕਿ ਪ- ਟਾਈਲਾਂ ਉੱਪਰ ਪਾਣੀ ਚੜਾ ਦਿੱਤਾ ਤੇ ਕਿਸਾਨ ਆ ਜਿਹੜੇ ਕਹਿੰਦਾ ਖੁਸ਼ ਆ ਨਜ਼ਰ ਆ ਰਹੇ।
ਫਿਰ ਉਹ ਨਹਿਰੀ ਪਟਵਾਰੀ ਕਿਉਂ ਫੇਸਬੁੱਕ ਤੇ ਰੋ ਰਹੇ ਆ? ਉਹ ਮੇਰਾ ਹੀ ਨਹੀਂ ਹੈਗੀ, ਸੋਸ਼ਲ ਮੀਡੀਆ ਤੇ ਦੇਖਿਆ ਮੈਂ, ਕੋਈ ਨਹਿਰੀ ਪਟਵਾਰੀਆਂ ਨੂੰ ਨਹੀਂ ਮਿਲੀ ਜਾ ਕੇ। ਹਾਂ, ਪਿਛਲੇ ਦਿਨੀ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੰਪੇਨ ਚਲਾਉਣ ਗਈ ਸੀ, ਉੱਥੇ ਮੈਂ ਹਰ ਸਟੇਜ ਤੇ ਦੱਸਿਆ ਕਿ ਸਾਡੇ ਪੰਜਾਬ ਦੇ ਨਹਿਰੀ ਪਟਵਾਰੀਆਂ ਦੀ ਜ਼ਮੀਰ ਨਹੀਂ ਮਰੀ, ਉਹ ਹੜਤਾਲ ਤੇ ਚਲੇ ਗਈ। ਤੁਸੀਂ ਇਹ ਨਾ ਨਾ ਕਹੋ ਵੀ ਉਹਦਾ ਕਹਿਣ ਨੂੰ ਤਾਂ ਮੈਂ ਕਹਿ ਦੂੰਗੀ ਵੀ ਮੈਂ ਬਹੁਤ ਕੁਝ ਕਰ ਦੂੰਗੀ, ਕਰਨੀ ਤੇ ਕਹਿਣੀ 'ਚ ਬੜਾ ਫਰਕ ਹੁੰਦਾ। ਇਹ ਤਾਂ ਜ਼ੀਰੋ ਤੇਰਾਂ ਵੀ ਕਹਿੰਦਾ ਸੀ ਉਹ ਹੋ ਗਈਆਂ। ਇਹ ਹਰ ਗੱਲ 'ਚ ਝੂਠ ਮਾਰਦਾ। ਇਹ ਤਾਂ ਕਹਿੰਦਾ ਸੀ ਘਰ ਘਰ ਨੌਕਰੀ ਦੇਊਂਗਾ, ਪੱਚੀ ਸੌ ਕਿਸ ਮਤਲਬ ਬਜ਼ੁਰਗਾਂ ਨੂੰ ਦੇਊਂਗਾ, ਬੀਬੀਆਂ ਨੂੰ ਹਜ਼ਾਰ ਰੁਪਇਆ ਦੇਊਂਗਾ, ਸੋਲਾਂ ਹਜ਼ਾਰ ਪਤਾ ਨਹੀਂ ਕੀ ਕਹਿੰਦਾ ਸੀ ਮੈਡੀਕਲ ਕਾਲਜ ਬਣਾਊ ਸੋਲਾਂ। ਇਹ ਤਾਂ ਗੱਪ ਮਾਰਨ ਗਿੱਝਿਆ। ਤੇ ਤੀਹ ਪਰਸੈਂਟ ਜੇ ਟੇਲਾਂ ਤੇ ਪਾਣੀ ਚੜ੍ਹ ਗਿਆ, ਉਹਨੂੰ ਸੌ ਪਰਸੈਂਟ ਨਹੀਂ ਕਹਿ ਸਕਦੇ। ਇਹ ਤਾਂ ਧੱਕੇ ਨਾਲ ਪੰਜਾਬ ਦਾ ਪਾਣੀ ਖੋਹਣ ਦੀ ਸਾਜ਼ਿਸ਼ ਹੈ ਇਹਦੀ, ਤਾਂ ਇਹ ਕਹਿੰਦਾ ਸੌ ਪਰਸੈਂਟ ਪਾਣੀ ਹੈ। ਤੇ ਨਹਿਰੀ ਪਟਵਾਰੀ ਕੋਈ ਮੇਰੇ ਕਹੇ ਤੇ ਬੋਲਣਗੇ ਜਾਂ ਤੁਹਾਡੇ ਕਹੇ ਤੇ ਬੋਲਣਗੇ? ਸੱਚ ਤੇ ਬੋਲਣਗੇ। ਨਹਿਰੀ ਪਟਵਾਰੀ ਸਾਰੀ ਫੇਸਬੁੱਕ ਭਰੀ ਪਈ ਆ, ਉਹ ਨਾ ਮੇਰੇ ਕਹੇ ਤੋਂ ਬੋਲਣਗੇ ਨਾ ਤੁਹਾਡੇ ਕਹੇ ਤੋਂ, ਉਹਨਾਂ ਨੇ ਸੱਚ ਬੋਲਣਾ। ਉਹ ਪੰਜਾਬ ਦੇ ਬੱਚੇ ਹੈ, ਉਹ ਪੰਜਾਬ ਨੂੰ ਮਰਿਆ ਹੋਇਆ ਇੰਜ ਦੁਖੀ ਹੋਇਆ ਬਰਦਾਸ਼ਤ ਨਹੀਂ ਕਰ ਸਕਦੇ। ਅੱਜ ਸਾਡੇ ਹਰ ਕਿਸਾਨ ਦੇ ਸਿਰ ਤੇ ਕਰਜ਼ਾ ਹੈ, ਚਾਹੇ ਉਹ ਲਿਮਟਾਂ ਦੇ ਰੂਪ 'ਚ ਹੈ, ਅਤੇ ਸਾਡੇ 'ਤੇ ਰੋਜ਼ ਕਰਜ਼ਿਆਂ ਦੀ ਪੰਡ ਵਧਾਈ ਜਾਂਦਾ। ਸਾਡਾ ਜਹਾਜ਼ ਇਹ ਕੇਜਰੀਵਾਲ ਦੇ ਮਗਰ ਤੋਰੀ ਫਿਰਦਾ ਅਤੇ ਜਦੋਂ ਪਝੱਤਰ ਸਾਲਾਂ 'ਚ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਸਾਡੇ ਪੰਜਾਬ ਦੇ ਸਿਰ 'ਤੇ ਪਝੱਤਰ ਸਾਲਾਂ 'ਚ, ਇਹਨੇ ਦੋ ਸਾਲਾਂ 'ਚ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ। ਇਹ ਕਿੱਧਰੋਂ ਦਾ ਪੰਜਾਬ ਦਾ ਹਿਤੈਸ਼ੀ ਹੈ? ਜੇ ਪੰਜਾਬ ਦਾ ਹਿਤੈਸ਼ੀ ਹੋਵੇ ਤਾਂ ਕਹਿੰਦਾ ਸੀ ਮੁਰਗੀ ਮਰੀ ਦੇ ਪੈਸੇ ਦੇਊਂ, ਜਦੋਂ ਹੜ੍ਹ ਆਏ ਤੇ ਦਿੱਤੇ ਨੇ। ਸਾਡੇ ਕਿਸਾਨਾਂ ਦੀ ਮਦਦ ਕੀਤੀ ਰਵੀ ਸਿੰਘ ਖਾਲਸਾ ਏਡ, ਲੱਖਾ ਸਿਧਾਣਾ ਤੇ ਭਾਨਾ ਸਿੱਧੂ ਵਰਗੇ ਨੌਜਵਾਨਾਂ ਨੇ, ਜਿਨ੍ਹਾਂ ਨੇ ਖੇਤ ਪੱਧਰ ਕੀਤੇ। ਜਿੱਧਰ ਏਰੀਆ 'ਚ ਹੜ੍ਹ ਆਇਆ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਹੜ੍ਹਾਂ ਦੀ ਬਰਬਾਦੀ ਕੀ ਹੈ। ਸੱਤ ਸੱਤ ਫੁੱਟ ਉੱਚੇ ਰੇਤ ਦੇ ਟੀਲੇ ਲੱਗ ਗਏ, ਡੂੰਘੇ ਟੋਏ ਪੈ ਗਏ, ਕਰੋੜਾਂ ਰੁਪਈਆਂ ਦਾ ਡੀਜ਼ਲ ਭੇਜਿਆ ਰਵੀ ਸਿੰਘ ਖਾਲਸਾ ਏਡ ਵਾਲਿਆਂ ਨੇ। ਇਹ ਸਿਰਫ ਗੱਲਾਂ ਕਰਨ ਜਾਣਦਾ, ਕੋਈ ਇਹ ਪੰਜਾਬ ਦਾ ਹਿਤੈਸ਼ੀ ਨਹੀਂ। ਜੇ ਪੰਜਾਬ ਦਾ ਹਿਤੈਸ਼ੀ ਹੁੰਦਾ ਤਾਂ ਜਿਹੜੇ ਨੇ ਰਾਜ ਸਭਾ ਮੈਂਬਰ ਚੁਣੇ, ਉਹ ਪੰਜਾਬ ਤੋਂ ਬਾਹਰ ਦੇ ਬੰਦੇ ਚੁਣੇ, ਗੈਰ ਪੰਜਾਬੀ, ਜਿਹੜੇ ਸਾਡਾ ਇੰਨੇ ਹੜ੍ਹ ਆਏ ਸਾਡੇ ਲਈ ਇੱਕ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ। ਕੋਈ ਸੈਂਟਰ ਕੋਲੇ ਗੁਹਾਰ ਲਗਾਉਂਦੇ ਵੀ ਪੰਜਾਬ ਨੂੰ ਕੰਪਨਸੇਸ਼ਨ ਦਿਓ। ਇਹ ਕਦੇ ਵੀ ਪੰਜਾਬ ਦਾ ਮਿੱਤਰ ਨਾ ਸੀ ਤੇ ਨਾ ਹੈਗਾ। ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਜਪਾ ਹੈ ਤੇ ਚਾਹੇ ਉਹ ਕੇਜਰੀਵਾਲ ਹੈ, ਇਹ ਕਦੇ ਵੀ ਪੰਜਾਬ ਦੀਆਂ ਹਿਤੈਸ਼ੀ ਨਹੀਂ ਹੋ ਸਕਦੇ। ਇਹਨਾਂ ਨੇ ਦੂਜਾ ਸਟੇਟਾਂ ਤੋਂ ਵੀ ਮਤਲਬ ਵੋਟਾਂ ਲੈਣੀਆਂ ਤੇ ਉਹਨਾਂ ਨੂੰ ਇਹ ਕਹਿੰਦੇ ਵੀ ਪਾਣੀ ਦਿਓ। ਜੋ ਸਾਡੇ ਕੋਲ ਪਾਣੀ ਹੈ ਹੀ ਨਹੀਂ ਤਾਂ ਦੇਈਏ ਕਿਵੇਂ? ਆਪ ਅਸੀਂ ਭੁੱਖ ਮਰੀਏ ਤੇ ਦੂਜਿਆਂ ਦਾ ਅਸੀਂ ਕਿਵੇਂ ਦੇ ਸਕਦੇ ਹਾਂ? ਸਾਡੇ ਪੰਜਾਬ ਕੋਲ ਪਾਣੀ ਹੈ ਨਹੀਂ। ਫਤਿਹਗੜ੍ਹ ਸਾਹਿਬ ਦਾ ਵੀ ਇੱਕ ਪਿੰਡ 'ਚ ਪਾਣੀ ਖਤਮ ਹੋ ਗਿਆ ਤੇ ਰੋਪੜ ਜ਼ਿਲ੍ਹੇ ਦੇ ਦੋ ਪਿੰਡਾਂ 'ਚ ਪਹਿਲਾਂ ਪਾਣੀ ਹੈ ਨਹੀਂ।
ਜੀ ਭੈਣ, ਇੱਕ ਗੱਲ ਫਰੀਦਕੋਟ ਸੀਟ ਦੀ ਗੱਲ ਕਰੀਏ, ਜੇਕਰ ਗੱਲ ਸੀਐਮ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ ਤਾਂ ਖਾਸਮ ਖਾਸ ਸੀ ਜਿਹੜੇ ਕਰਮਜੀਤ ਅਨਮੋਲ ਸੀ, ਕਹਿੰਦੇ ਸੀ ਕਿ ਉਹਨਾਂ ਨੂੰ ਜਿਤਾਵਾਂਗੇ ਤੇ ਸੀਐਮ ਭਗਵੰਤ ਮਾਨ ਨੇ ਵੀ ਦਾਅਵਾ ਠੋਕ ਕੇ ਭੇਜਿਆ ਸੀ, ਕਹਿੰਦੇ ਕਿ ਜਿੱਤ ਕੇ ਹੀ ਵਾਪਸ ਮੁੜਨਾ। ਕਿਉਂ, ਕੀ ਕਾਰਨ ਰਹਿ ਗਿਆ, ਕਿੱਥੇ ਕਮੀ ਰਹਿ ਗਈ ਲੋਕਾਂ ਦੇ ਵਿੱਚ ਜਾਂ ਇਹਨਾਂ ਨੇ ਕੰਮ ਨਹੀਂ ਕੀਤੇ ਤਾਂ ਕਰਕੇ ਲੋਕਾਂ ਨੇ?
ਕਮੀਆਂ ਕਮੀਆਂ ਤਾਂ ਉਹ ਦੇਖਣ ਆਪਦੀਆਂ, ਕੰਮ ਤਾਂ ਇਹਨਾਂ ਨੇ ਕੀਤਾ ਹੀ ਕੋਈ ਨਹੀਂ।
ਰਿਸ਼ਵਤ ਅੱਗੇ ਨਾਲ ਵੱਧ ਹੈ। ਜਿਹੜੀਆਂ ਗੱਲਾਂ ਕਰਕੇ ਆਏ ਸੀ, ਬੇਅਦਬੀ ਦਾ ਇਨਸਾਫ ਦੇਵਾਂਗੇ, ਨਸ਼ੇ ਰੋਕਾਂਗੇ, ਨਸ਼ੇ ਨਾਲ ਕਿੰਨੇ ਨੌਜਵਾਨ ਰੋਜ਼ ਮਰ ਰਿਹਾ। ਇਹਨਾਂ ਦਾ ਹੀ ਇੱਕ ਐਮ ਐਲ ਏ ਰਾਘਵ ਚੱਢਾ ਕਹੀ ਜਾਂਦਾ, ਨਾ ਸੌਰੀ, ਇਹਨਾਂ ਦਾ ਹੀ ਐਮ ਐਲ ਏ ਕਹੀ ਜਾਂਦਾ ਕੁੰਵਰ ਵਿਜੇ ਪ੍ਰਤਾਪ ਕਿ ਅੰਮ੍ਰਿਤਸਰ ਸਾਹਿਬ 'ਚ ਜਿੰਨਾ ਨਸ਼ਾ ਵਿਕਦਾ ਰਾਘਵ ਚੱਢੇ ਦਾ। ਜਿਹੜੀਆਂ ਗੱਲਾਂ ਕਰਕੇ ਇਹ ਸੱਤਾ 'ਚ ਆਏ ਸੀ, ਸਾਰੀਆਂ 'ਚ ਫੇਲ ਹੋਏ ਹੈ। ਅਤੇ ਜਿਹੜੀ ਸਰਬਜੀਤ ਦੀ ਸੀਟ ਹੈ ਨਾ, ਉਹਦੇ 'ਤੇ ਕੋਈ ਵੀ ਕਾਨੂੰਨ ਲਾਗੂ ਨਹੀਂ ਹੁੰਦਾ। ਉਹ ਜਿਸ ਇੰਦਰਾ ਗਾਂਧੀ ਨੂੰ ਸੋਧਿਆ ਸੀ ਸ਼ਹੀਦ ਬੇਅੰਤ ਸਿੰਘ ਨੇ, ਉਹਦੇ ਬੇਟੇ ਨੂੰ ਦਿੱਤੀ ਹੈ, ਪੰਥ ਨੇ ਝੋਲੀ ਪਾਈ ਉਹਦੀ, ਉਹਦਾ ਸਨਮਾਨ ਕੀਤਾ ਪੰਥ ਨੇ। ਉਹ ਸੀਟ ਨਾਲ ਕੋਈ ਭਗਵੰਤ ਮਾਨ ਦੀ ਕੋਈ ਚੀਜ਼ ਵੀ ਉਹਦੇ 'ਤੇ ਲਾਗੂ ਨਹੀਂ ਹੁੰਦੀ। ਕੋਈ ਭਗਵੰਤ ਮਾਨ ਨੂੰ ਸੁੱਕ ਕੇ ਨਹੀਂ ਦਿੱਤੀਆਂ ਸੀਟਾਂ ਵੀ ਭਗਵੰਤ ਮਾਨ ਦੇ ਪਿਓ ਦਾ ਰਾਜ ਹੈ, ਵੀ ਪੰਜਾਬ 'ਤੇ ਉਹਨੇ ਹੀ ਰਾਜ ਕਰਨਾ। ਪੰਜਾਬ ਦੇ ਲੋਕਾਂ ਦਾ ਰਾਜ ਹੈ, ਜਿਹਨੂੰ ਚਾਹੁਣਗੇ ਪੰਜਾਬ ਦੇ ਲੋਕ ਉਹਦਾ ਰਾਜ ਆਊਗਾ। ਅਤੇ ਉਹ ਸੀਟ 'ਤੇ ਤਾਂ ਮਾਇਨੇ ਹੀ ਕੋਈ ਉੱਥੇ ਕੋਈ ਗੱਲ ਲਾਗੂ ਨਹੀਂ ਹੁੰਦੀ। ਉਹ ਸ਼ਹੀਦ ਬੇਅੰਤ ਸਿੰਘ ਦਾ ਬੇਟਾ ਹੈ ਔਰ ਸਾਰੇ ਸੰਸਾਰ ਦੇ ਵਿੱਚ ਧੁੰਮਾਂ ਪੈ ਗਈਆਂ ਔਰ ਸੰਸਾਰ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਔਰ ਪੰਜਾਬ ਦੇ ਲੋਕਾਂ ਨੇ, ਫਰੀਦਕੋਟ ਲੋਕਾਂ ਨੂੰ ਫਖਰ ਹੈ ਕਿ ਸਾਡੇ ਹਿੱਸੇ ਗੱਲ ਆਈ ਕਿ ਅਸੀਂ ਆਪਦੇ ਸ਼ਹੀਦਾਂ ਦਾ ਸਨਮਾਨ ਕਰ ਸਕੇ। ਸ਼ਹੀਦ ਬੇਅੰਤ ਸਿੰਘ ਦੇ ਬੇਟੇ ਨੂੰ ਅਸੀਂ ਨਿਵਾਜਿਆ, ਫਰੀਦਕੋਟ ਵਾਲਿਆਂ ਨੂੰ ਫਖਰ ਹੈ ਇਸ ਗੱਲ 'ਤੇ।
ਜੀ, ਡਿਬਰੂਗੜ੍ਹ ਜੇਲ੍ਹ 'ਚ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਅੱਜ ਮਿਲਣ ਗਏ ਨੇ, ਉਹਨਾਂ ਦੇ ਮਾਤਾ ਤੇ ਉਹਨਾਂ ਦੇ ਪਰਿਵਾਰ ਵੀ ਗਏ ਹੋਏ ਨੇ, ਤਾਂ ਕਿਵੇਂ ਲੱਗਦਾ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ ਬਹੁਤ ਜਲਦੀ ਆ ਜਾਵੇਗਾ ਜਾਂ ਛੱਡ ਦੇਵੇਗੀ ਸਰਕਾਰ, ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਉਹਨਾਂ ਨੂੰ ਛਡਵਾਉਣ ਦੇ ਲਈ ਕੁਝ ਅੱਗੇ ਕਦਮ ਕਰੇਗੀ?
ਭਗਵੰਤ ਮਾਨ ਜਿੰਨਾ ਮਰਜ਼ੀ ਸਾਨੂੰ ਬੁੱਧੂ ਬਣਾਈ ਜਾਵੇ, ਡੀ ਸੀ ਅੰਮ੍ਰਿਤਸਰ ਸਾਹਿਬ ਦੀ ਸਿਫਾਰਸ਼ 'ਤੇ ਇਹ ਹੋਇਆ ਹੈ ਪਰਚਾ ਅਤੇ ਡੀ ਸੀ ਅੰਮ੍ਰਿਤਸਰ ਸਾਹਿਬ ਹੀ ਦੁਬਾਰਾ ਸਿਫਾਰਸ਼ ਕਰ ਸਕਦਾ ਸੈਂਟਰ ਨੂੰ। ਅਤੇ ਹੁਣ ਸੈਂਟਰ ਅੰਨ੍ਹੀ ਹੈ, ਇੰਨੀ ਸ਼ਾਨਦਾਰ ਜਿੱਤ ਹੋਈ ਹੈ, ਲੋਕਾਂ ਨੇ ਉਹਨੂੰ ਆਪਦਾ ਫਤਵਾ ਦਿੱਤਾ, ਅਤੇ ਫਿਰ ਜੇ ਐਂ ਕਰਨਗੇ ਤਾਂ ਫਿਰ ਇਹ ਸਿੱਖਾਂ ਨਾਲ ਤਾਂ ਮਤਰੇਈ ਮਾਂ ਦਾ ਸਲੂਕ ਕਰਦੇ ਹੀ ਕਰਦੇ ਆ, ਸ਼ੁਰੂ ਤੋਂ ਹੀ ਕਰਦੇ ਆ ਰਹੇ। ਜਦੋਂ ਦਾ ਦੇਸ਼ ਆਜ਼ਾਦ ਤੇ ਫਿਰ ਅਸੀਂ ਸਮਝਾਂਗੇ ਵੀ ਸਾਡੇ ਮਿੱਤਰ ਹੈ ਨਹੀਂ। ਪਹਿਲਾਂ ਵੀ ਸਾਨੂੰ ਪਤਾ ਵੀ ਸਾਡੇ ਮਿੱਤਰ ਹੈ ਨਹੀਂ, ਫਿਰ ਪੱਕਾ ਹੀ ਹੋ ਜਾਊਗਾ।
ਜੀ,
ਜਿਹੜੇ ਲੋਕਾਂ ਦੇ ਅੱਖਾਂ 'ਤੇ ਪੱਟੀ ਚੜ੍ਹੀ ਉਹਨਾਂ ਨੂੰ ਵੀ ਚਾਨਣ ਹੋ ਜਾਊਗਾ।
ਦੋ ਸੀਟਾਂ ਪੰਥਕ ਸੀਟਾਂ ਜਿੱਤੀਆਂ ਗਈਆਂ ਨੇ, ਤੁਹਾਨੂੰ ਲੱਗਦਾ ਕਿ ਜਿਹੜੀ ਪੰਥਕ ਆ ਜਿਹੜੀ ਪਾਰਟੀ ਬਣਾਉਣੀ ਚਾਹੀਦੀ ਆ?
ਦੇਖੋ ਜੀ, ਉਹਨਾਂ ਦਾ ਫੈਸਲਾ ਹੈ, ਜਦੋਂ ਭਾਈ ਅੰਮ੍ਰਿਤਪਾਲ ਜੀ ਆਉਣਗੇ ਜਾਂ ਸਰਬਜੀਤ, ਇਹ ਉਹਨਾਂ ਦਾ ਨਿੱਜੀ ਮੈਟਰ ਹੈ। ਦੇਖੋ, ਮੈਂ ਕੋਈ ਰਿਵਿਊ ਨਹੀਂ ਦੇ ਸਕਦੀ, ਇਹ ਉਹਨਾਂ ਦਾ ਨਿੱਜੀ ਮੈਟਰ ਹੈ। ਉਹ ਪਾਰਟੀ ਬਣਾਉਂਦੇ ਆ ਜਾਂ ਉਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹਦਾ ਵੀ ਅਕਾਲ ਤਖਤ ਸਾਹਿਬ ਤੋਂ ਹੀ ਆਗਾਜ਼ ਹੋਇਆ ਸੀ ਔਰ ਇਹ ਬਣਾਈ ਸੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪਿਤਾ ਸਰਦਾਰ ਜੋਗਿੰਦਰ ਸਿੰਘ ਜੀ ਨੇ, ਔਰ ਇਹਦੇ ਵਿੱਚ ਕੈਪਟਨ ਵੀ ਸ਼ਾਮਲ ਸੀ, ਬਾਦਲ ਵੀ ਸ਼ਾਮਲ ਸੀ, ਟੌਹੜਾ ਵੀ ਸ਼ਾਮਲ ਸੀ। ਉਹ ਸਾਰੇ ਭਗੌੜੇ ਹੋ ਗਏ। ਸਰਦਾਰ ਸਿਮਰਨਜੀਤ ਸਿੰਘ ਮਾਨ ਇਕੱਲੇ ਪਹਿਰਾ ਦੇ ਰਹੇ ਨੇ। ਉਹ ਪੰਥਕ ਪਾਰਟੀ ਹੀ ਹੈ, ਉਹਦੇ ਵਿੱਚ ਸ਼ਾਮਲ ਹੋ ਜਾਣ ਜਾਂ ਇਹ ਆਪਦੀ ਕੋਈ ਅੱਡ ਪਾਰਟੀ ਬਣਾਉਣ, ਉਹਨਾਂ ਦੀ ਮੈਟਰ ਹੈ, ਉਹਨਾਂ ਦੀ ਗੁੱਡਵਿਲ ਹੈ। ਮੈਂ ਇਹਦੇ 'ਤੇ ਕੋਈ ਮਤਲਬ ਰਿਵਿਊ ਨਹੀਂ ਦੇਣਾ ਚਾਹੁੰਦੀ।
ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ ਹੈ ਤੁਸੀਂ, ਸੰਗਰੂਰ ਤੋਂ ਹਾਰਦੇ ਨੇ, ਕਿਵੇਂ ਲੱਗਦਾ ਤੁਹਾਨੂੰ? ਪਰ ਸਿਮਰਨਜੀਤ ਸਿੰਘ ਮਾਨ ਵੱਲੋਂ ਕਿਹਾ ਜਾਂਦਾ ਸੀ ਕਿ ਮੈਂ ਜਿਹੜੇ ਜਿੰਨੇ ਟਾਈਮ ਉਹਨਾਂ ਵੱਲੋਂ ਐਮ ਪੀ ਦੀ ਜਿਹੜੀ ਸੇਵਾਵਾਂ ਨਿਭਾਈਆਂ ਗਈਆਂ ਨੇ ਤਾਂ ਦਿਲੋਂ ਤਨੋਂ ਮਨੋਂ ਲੋਕਾਂ ਦੇ ਕੰਮ ਕਰਵਾਏ ਗਏ ਆ, ਜੋ ਐਮ ਪੀ ਦਾ ਫੰਡ ਆਇਆ ਸੀ ਉਹ ਵੀ ਲਗਾਇਆ ਗਿਆ, ਪਰ ਲੋਕਾਂ ਵੱਲੋਂ ਨਕਾਰ ਦਿੱਤਾ ਗਿਆ। ਕਿਵੇਂ ਲੱਗਦਾ ਤੁਹਾਨੂੰ, ਕੀ ਕਮੀਆਂ ਰਹਿ ਗਈਆਂ?
ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਰਾਉਣ ਲਈ ਸੈਂਟਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ। ਮੋਦੀ ਦੀ ਬਹੁਤ ਕਿਰਕਰੀ ਹੋਈ ਜਦੋਂ ਸਰਦਾਰ ਮਾਨ ਨੇ ਲੋਕ ਸਭਾ 'ਚ ਭਾਸ਼ਣ ਦਿੱਤੇ ਕਿ ਭਾਈ ਤੁਸੀਂ ਸਾਡਾ ਖੰਡਾ ਮਰਵਾਇਆ ਲੰਡਨ 'ਚ, ਤੁਸੀਂ ਭਾਈ ਨਿੱਝਰ ਮਰਵਾਇਆ ਕੈਨੇਡਾ 'ਚ, ਤੁਸੀਂ ਭਾਈ ਦੀਪ ਸਿੱਧੂ ਨੂੰ ਮਰਵਾਇਆ ਹਰਿਆਣੇ 'ਚ ਅਤੇ ਦੀਪ ਸਿੱਧੂ ਮੂਸੇਵਾਲੇ ਨੂੰ ਮਰਵਾਇਆ ਪੰਜਾਬ 'ਚ। ਬੜੀ ਕਿਰਕਰੀ ਹੋਈ। ਤਾਂ ਬਾਹਰਲੇ ਮੁਲਕਾਂ 'ਚ ਜਦੋਂ ਮੋਦੀ ਦੀ ਕਿਰਕਰੀ ਹੋਈ, ਇਹਨਾਂ ਨੂੰ ਨਿੱਝਰ ਦੇ ਕਤ ਕਾਤਲ ਲੱਭਣੇ ਵੀ ਪਏ ਅਤੇ ਜੇਲ੍ਹਾਂ 'ਚ ਵੀ ਦੇਣੇ ਪਏ। ਤਾਂ ਉਹ ਇਸ ਕਰਕੇ ਸੈਂਟਰ ਦਾ ਤਾਂ ਪੂਰਾ ਜ਼ੋਰ ਲੱਗਿਆ ਹੋਇਆ ਸੀ ਕਿ ਭਾਈ ਸਿਮਰਨਜੀਤ ਸਿੰਘ ਮਾਨ ਨਾ ਜਿੱਤਣ। ਹਰ ਤਰ੍ਹਾਂ ਦਾ ਉਹਨਾਂ ਨੇ ਤੌਰ ਤਰੀਕਾ ਵਰਤਿਆ, ਸ਼ਾਮ ਦਾਮ ਦੰਡ ਭੇਦ। ਖਹਿਰੇ ਨੂੰ ਵੀ ਜਾ ਲਿਆ ਕੇ ਤਾਂ ਹੀ ਖੜਾਇਆ ਉੱਥੇ ਬਰਾਬਰ। ਖਹਿਰੇ ਤੋਂ ਪਹਿਲਾਂ ਕੇਸ ਵਾਪਸ ਲਿਆ ਅਮਿਤ ਸ਼ਾਹ ਨੇ ਖੜਗੇ ਸਾਹਿਬ ਨੂੰ ਮਿਲ ਕੇ, ਤੇ ਖਹਿਰੇ ਤੋਂ ਪਹਿਲਾਂ ਕੇਸ ਵਾਪਸ ਲਿਆ। ਇਹ ਸਾਰੀਆਂ ਇਹਨਾਂ ਦੀਆਂ ਇੱਕੋ ਹੀ ਸੀ ਮਾਨ ਸਾਹਿਬ ਨੂੰ ਹਰਾਉਣ ਵਾਸਤੇ ਤਾਂ ਸਾਰਾ ਜੰਤਰ ਤੰਤਰ ਇੱਕ ਹੋਇਆ ਹੋਇਆ ਸੀ ਕਿ ਸਰਦਾਰ ਮਾਨ ਸਾਹਿਬ ਵਰਗੀ ਉੱਚੀ ਸੁੱਚੀ ਆਵਾਜ਼, ਉਹ ਬਹੁਤ ਬੜੇ ਪੜ੍ਹੇ ਲਿਖੇ ਨੇ। ਜਦੋਂ ਉੱਨੀ ਸੌ ਚੁਰਾਸੀ 'ਚ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਡੇਗਿਆ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਡੀ I ਜੀ ਦਾ ਅਹੁਦਾ ਛੱਡਿਆ ਸੀ। ਆਈ ਪੀ ਐਸ ਆਫੀਸਰ ਨੇ, ਬਹੁਤ ਵਧੀਆ ਪੜ੍ਹਾਈ ਕੀਤੀ ਵੀ, ਉਹਨਾਂ ਦੀ ਗੱਲ ਨੂੰ ਬਾਹਰਲੇ ਮੁਲਕਾਂ ਤੱਕ ਤੂਲ ਦਿੱਤਾ ਜਾਂਦਾ। ਯੂ ਐਨ ਓ ਦੀ ਉਹਨਾਂ ਦੀ ਗੱਲ ਸੁਣਦੀ ਹੈ ਯੂ ਐਨ ਓ, ਤੇ ਉਹਨਾਂ ਤੋਂ ਹੀ ਡਰ ਸੀ ਕਿ ਇਹ ਆਪਦੇ ਮੁੱਦੇ ਉਠਾਉਂਦੇ ਨੇ, ਸਾਡੀ ਹੋਂਦ ਦੀ ਲੜਾਈ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਹਾਰ ਕੇ ਘਰੇ ਬਹਿਣ ਵਾਲਿਆਂ ਚੋਂ ਨਹੀਂ। ਕੱਲ੍ਹ ਛੇ ਜੂਨ ਸੀ ਪਰਸੋਂ, ਤਾਂ ਸਰਦਾਰ ਮਾਨ ਪੂਰੇ ਜਾਹੋ ਜਲਾਲ ਨਾਲ ਉੱਥੇ ਪਹੁੰਚੇ ਨੇ ਤੇ ਸਿੱਖ ਕੌਮ ਨੂੰ ਐਡਰੈਸ ਕੀਤਾ।
ਜੀ, ਪਹਿਲਾਂ ਸਿਮਰਨਜੀਤ ਸਿੰਘ ਮਾਨ ਦੇ ਨਾਲ ਸੁਖਪਾਲ ਖਹਿਰਾ ਸਟੇਜਾਂ ਸਾਂਝੀਆਂ ਕਰਦੇ ਨੇ, ਬਾਅਦ ਚੋਂ ਇਕੱਠੇ ਮੈਦਾਨ ਦੇ ਵਿੱਚ ਆਉਂਦੇ ਨੇ। ਕਿਵੇਂ ਲੱਗਦਾ ਤੁਹਾਨੂੰ ਕਿ ਸੁਖਪਾਲ ਖਹਿਰਾ ਨੂੰ ਕਿਤੇ ਨਾ ਕਿਤੇ ਨਹੀਂ ਖੜਨਾ ਚਾਹੀਦਾ ਸੀ ਸਿਮਰਨਜੀਤ ਸਿੰਘ ਮਾਨ ਦੇ?
ਉਹ ਤਾਂ ਮੈਂ ਪਹਿਲਾਂ ਵੀ ਆਪਦੀ ਸਟੇਟਮੈਂਟ ਬਹੁਤ ਇੰਟਰਵਿਊਆਂ 'ਚ ਦਿੱਤੀ ਹੈ ਵੀ ਖਹਿਰਾ ਸਾਹਿਬ ਦਾ ਤਾਂ ਇਹ ਬਹੁਤ ਗਲਤ ਡਿਸੀਜਨ ਸੀ। ਉਹ ਤਾਂ ਬਰਗਾੜੀ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮੋਰਚਾ ਲਾਇਆ ਸੀ, ਇਹਨਾਂ ਦੀ ਸਟੇਜਾਂ ਤੋਂ ਆਪਦਾ ਫੇਸ ਬਣਾਇਆ ਉਹਨਾਂ ਨੇ। ਕਦੇ ਉਹ ਮਤਲਬ ਬਠਿੰਡਿਓਂ ਜਾ ਕੇ ਖੜ੍ਹ ਜਾਂਦੇ, ਉਦੋਂ ਹਰਸਿਮਰਤ ਨੂੰ ਫਾਇਦਾ ਦਿੱਤਾ। ਅੱਜ ਉਹਨਾਂ ਨੇ ਸਿੱਧੇ ਸਿੱਧੇ ਕਾਂਗਰਸ ਨੂੰ, ਸੌਰੀ, ਉਹਨਾਂ ਨੂੰ ਫਾਇਦਾ ਦਿੱਤਾ ਹੈ ਮੀਤ ਹੇਅਰ ਕਿਉਂ। ਇਹ ਤਾਂ ਕਿਤੇ ਨਾ ਕਿਤੇ ਸੈਂਟਰ ਦੀ ਬੋਲੀ ਬੋਲ ਰਹੇ ਆ। ਇਹਨਾਂ ਤੋਂ ਕੇਸ ਵਾਪਸ ਲਿਆ ਉਹਨਾਂ ਨੇ ਡਰੱਗ ਵਾਲਾ। ਖਹਿਰਾ ਸਾਹਿਬ ਤੋਂ ਆਪਾਂ ਨੂੰ ਕੋਈ ਉਮੀਦ ਨਹੀਂ, ਪਰ ਖਹਿਰਾ ਸਾਹਿਬ ਦੀ ਬਹੁਤ ਵੱਡੀ ਗਲਤੀ ਹੈ, ਪਰ ਲੋਕ ਵੀ ਉਹਨੂੰ ਪਛਾਣ ਗਏ ਨੇ ਕਿ ਸਿੱਖ ਹਿਤੈਸ਼ੀ ਹੋਣ ਦਾ ਨਾਟਕ ਹੀ ਕਰਦਾ ਸੀ।
ਪਰ ਖਹਿਰਾ ਸਾਹਿਬ ਤਾਂ ਕਹਿੰਦੇ ਕਿ ਅਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਮੈਂ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਤੇ ਪੰਜਾਬ ਦੀ ਨੌਜਵਾਨੀ ਦੀ ਗੱਲ ਕਰਦਾ ਮੈਂ।
ਕਹੇ ਨਾਲ ਕਿਵੇਂ ਹੋ ਜਾਊਗਾ? ਪੰਜਾਬ ਦੇ ਮੁੱਦੇ ਤਾਂ ਪੰਜਾਬ ਦਾ ਪਾਣੀ ਹੈ। ਕਹੂਗਾ ਇਹ ਸੋਨੀਆ ਨੂੰ ਵੀ ਪੰਜਾਬ ਦਾ ਪਾਣੀ ਪੰਜਾਬ ਨੂੰ ਚਾਹੀਦਾ। ਹੁਣ ਤਾਂ ਚਲੋ ਰਾਜ ਨਹੀਂ ਆਇਆ ਸੋਨੀਆ ਦਾ, ਤੇ ਸੋਨੀਆ ਦੀ ਅੱਖ 'ਚ ਅੱਖ ਪਾ ਕੇ ਕਹਿ ਸਕਦਾ ਵੀ ਇੰਦਰਾ ਗਾਂਧੀ ਦੇ ਮਤਲਬ ਸਿੱਖਾਂ ਦੇ ਕਾਤਲ, ਜੋ ਸਿੱਖਾਂ ਦਾ ਤਿੰਨ ਦਿਨ ਤਿੰਨ ਰਾਤਾਂ ਦਿੱਲੀ 'ਚ ਨਸਲਕੁਸ਼ੀ ਹੋਈ ਹੈ, ਜਿੱਥੇ ਜਿੱਥੇ ਕਾਂਗਰਸ ਦਾ ਰਾਜ ਸੀ ਨਵੰਬਰ ਉੱਨੀ ਸੌ ਚੁਰਾਸੀ ਨੂੰ, ਤੇ ਬੇਕਾਰੋ ਝਰੀਆ ਕਾਨਪੁਰੇ, ਮਤਲਬ ਸੋਨੀਆ ਦੀ ਅੱਖ 'ਚ ਅੱਖ ਪਾ ਕੇ ਨਿਆਂ ਲੈ ਕੇ ਦੇ ਸਕਦਾ ਸਿੱਖਾਂ ਨੂੰ? ਕਦੇ ਵੀ ਨਹੀਂ। ਇਹਦਾ ਕਹਿਣ ਤੇ ਕਰਨੀ 'ਚ ਬਹੁਤ ਫਰਕ ਹੁੰਦਾ।